ਤੂੰ ਪਿਸਤੌਲ ਚੱਕੀ ਫਿਰਦਾ। ਫੌਜੀ ਬਣਨਾ ਤੇ ਫੌਜੀ, ਪੁਲਿਸ ਵਾਲਾ ਬਣਨਾ, ਹੋਰ ਕੀ ਬਣੇਗਾ ਪਿਸਤੌਲ ਲੈ ਕੇ? ਉਰੇ ਆ, ਉਰੇ ਆ ਕੇ ਦੱਸ ਕੀ ਬਣੇਗਾ? ਹੈ, ਸਿੰਗਰ ਬਣੇਗਾ? ਸਿੰਗਰਾਂ ਕੋਲ ਕਿਹੜਾ ਪਿਸਤੌਲ ਹੁੰਦੇ ਨੇ? ਦੇਖਾਂ, ਜੇ ਮੈਂ ਪਿਸਤੌਲ ਐ ਐ ਵਜਾਉਂ, ਐ ਗਾਵਾਂ, ਫੇਰ ਮੈਂ ਵਧੀਆ ਲੱਗੂ? ਨਹੀਂ, ਦੱਸ, ਤੂੰ ਹੀ ਦੱਸ, ਜੇ ਮੈਂ ਐ ਗਾਵਾਂ, ਮੈਂ ਗੋਲੀ ਮਾਰ ਦਿਆ ਕਰਾਂ, ਫਿਰ ਮੈਂ ਵਧੀਆ ਲੱਗੂ? ਹੈਂ, ਇਹ ਸਿੰਗਰਾਂ ਦਾ ਕੰਮ ਨਹੀਂ ਹੈਗਾ ਇਹ ਇਹ ਤਾਂ ਜਾਂ ਫੌਜੀਆਂ ਦਾ ਕੰਮ ਹੈ ਜਾਂ ਇਹ ਪੁਲਿਸ ਵਾਲਿਆਂ ਦਾ ਕੰਮ ਹੈ, ਉਹਨਾਂ ਦੇ ਹੱਥ 'ਚ ਹਥਿਆਰ ਵਧੀਆ ਲੱਗਦਾ, ਜਾਂ ਫਿਰ ਇਹ ਗੁੰਡਿਆਂ ਦਾ ਕੰਮ ਹੈ। ਗੁੰਡੇ ਆਪਾਂ ਬਣਨਾ ਨਹੀਂ, ਜਾਂ ਤਾਂ ਪੁਲਿਸ ਵਾਲਾ ਬਣ ਜਾਏ ਲੈ ਕੇ, ਜਾਂ ਫਿਰ ਮਿਲਟਰੀ 'ਚ ਭਰਤੀ ਹੋ ਜਾ, ਫੌਜੀ ਬਣ ਜਾ। ਨਹੀਂ, ਇਹਨੂੰ ਮੋੜਿਆ ਉਹਨੂੰ ਭਾਈ ਨੂੰ ਕਹੇ ਇਹ ਨਹੀਂ ਲੈਣਾ, ਮੈਨੂੰ ਤਾਂ ਗਾਉਣ ਵਾਲੇ ਨੇ ਜਵਾਬ ਦੇ ਦਿੱਤਾ ਵੀ ਇਹ ਨਹੀਂ ਲੈਣਾ, ਗਾਉਣ ਵਾਲਿਆਂ ਕੋਲ ਨਹੀਂ ਇਹ ਹੁੰਦਾ। ਠੀਕ ਹੈ ਜੀ, ਤੁਹਾਡਾ ਨਾਂ ਕੀ ਹੈ?
ਸਿੰਘ, ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਪਿਸਤੌਲ ਨਹੀਂ ਲੈਣਾ ਅੱਗੇ ਤੋਂ ਆਪਾਂ, ਠੀਕ ਆ? ਉੱਥੋਂ ਬਾਜਾ ਲੈਣਾ ਸੀ ਕੋਈ ਯਾਰ।